ਇੱਕ ਸੈਕਿੰਡ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਲਗਭਗ ਸਪੋਰਟਸ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅਸੀਂ ਅੰਮ੍ਰਿਤਸਰ ਸਾਹਿਬ ਦੇ ਘਟਨਾ ਦੀਆਂ। ਤਸਵੀਰਾਂ ਵੀ ਸਾਂਝੀ ਕਰ ਸਕਦੇ ਹੋ। ਨੌਜਵਾਨ ਛੋਟੀ ਉਮਰ ਆ, ਪਰ ਫਿਰ ਵੀ ਜਿਹੜਾ ਜਜ਼ਬਾ ਵਾ ਖੂਨ ਦੇਣ ਦਾ।
ਭਾਈ ਸਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਮੇਰਾ ਨਾਮ ਹਰਪਾਲ ਸਿੰਘ, ਪਿੰਡ ਮੇਰਾ ਹਰੜ ਕਲਾਂ ਅਜਨਾਲਾ ਵਾ ਤੇ ਖੂਨਦਾਨ ਹਮੇਸ਼ਾ ਕਰਨਾ ਚਾਹੀਦਾ ਵਾ, ਇਹ ਇੱਕ ਵਧੀਆ ਚੀਜ਼ ਹੈ। ਤੇ ਮੈਂ ਇੱਕ ਬੇਨਤੀ ਕਰ ਰਿਹਾ ਸਾਰੇ ਨਗਰ ਅੰਮ੍ਰਿਤਸਰ ਨਿਵਾਸੀਆਂ ਨੂੰ ਕਿ ਓਸੀਐਮ ਮਿਲ ਦੇ ਕੋਲ ਜ਼ਰੂਰ ਖੂਨਦਾਨ ਕਰੋ। ਧੰਨਵਾਦ।
ਕੁਮਾਰ
ਕੇਵਲ ਕੁਮਾਰ।
ਇੱਧਰ ਆ ਜਾਓ, ਇੱਧਰ ਆਓ।
रुकिए सर। देखिए सर, सामने देखिए इधर।
ਸਭ ਤੋਂ ਪਹਿਲਾਂ ਮੈਂ ਇਹੀ ਕਹਾਂਗਾ, ਖੂਨਦਾਨ ਇੱਕ ਮਹਾਦਾਨ ਹੁੰਦਾ ਹੈ, ਜਿਹੜਾ ਕਿ ਵਿਸ਼ਵ ਲੋਕਾਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਖੂਨਦਾਨ ਦੇਣਾ, ਖੂਨ ਦੇਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਆਪਣੇ ਸਰੀਰ ਦਾ ਤੁਸੀਂ ਇੱਕ ਅੰਗ ਦੇ। ਮੈਂ ਅੱਜ ਡਾਕਟਰ ਵਿਸ਼ਾਲ ਜੀ ਨੇ ਖੂਨਦਾਨ ਕੈਂਪ ਜਿਹੜਾ ਲਾਇਆ, ਸਾਡੀ ਸੁਸਾਇਟੀ ਹੈ ਲਾਈਫ ਕੇਅਰ ਵੈਲਫੇਅਰ ਸੁਸਾਇਟੀ, ਜਿਹੜਾ ਖੂਨਦਾਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਖੂਨਦਾਨ ਲਾਇਆ। ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਸਪੈਸ਼ਲੀ ਉਹਨਾਂ ਬੱਚਿਆਂ ਲਈ ਹੈ ਜਿਨ੍ਹਾਂ ਨੂੰ ਹਰ ਮਹੀਨੇ ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਹੈ, ਉਹਨਾਂ ਬੱਚਿਆਂ ਲਈ ਇਹ ਖੂਨ ਦਾਨ ਹੋ ਰਿਹਾ ਹੈ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ ਤੇ ਮੈਂ ਆਪਣੇ ਆਪ ਨੂੰ ਇਹਨਾਂ ਦਾ ਰਿਣੀ ਸਮਝਦਾ ਕਿ ਇਹ ਜਿਹੜਾ ਖੂਨ ਮੈਂ ਅੱਜ ਦਿੱਤਾ ਹੈ, ਦਾਨ ਕੀਤਾ ਹੈ, ਬੱਚਿਆਂ ਲਈ ਹੈ, ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਹਰ ਮਹੀਨੇ ਖੂਨ ਦੀ ਜ਼ਰੂਰਤ ਪੈਂਦੀ ਹੈ। ਮੈਂ ਉਹਨੂੰ ਵਧਾਈ ਦੇਣਾ ਕਿ ਇਹ ਬੱਚਿਆਂ ਲਈ ਇੰਨਾ ਵੱਡਾ ਕੰਮ ਕਰਦੇ ਪਏ, ਇੰਨਾ ਬੜਾ ਉਪਰਾਲਾ ਕਰਦੇ ਪਏ ਆ। ਬਹੁਤ ਬਹੁਤ ਧੰਨਵਾਦੀ ਹਾਂ ਡਾਕਟਰ ਵਿਸ਼ਾਲ ਜੀ ਦਾ। ਬਹੁਤ ਬਹੁਤ।
ਘੁਮਾ ਲਓ ਚਲੋ। ਹੈਪੀ।
ਹੈਪੀ ਨਾਲ ਹੀ ਹੋ ਜਾ।
ਸ਼ਾਰਟ ਵਾਲੀ ਰਾਣੀ।
ਚਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕੋਈ ਨਹੀਂ, ਦਵਾਈ ਖਾ ਲੈਣੀ, ਮੈਂ ਸ਼ਾਮਾਂ ਨੂੰ ਆਉਂਦਾ ਲਈ ਆਉਂਗਾ, ਮੈਂ ਵੀ ਟਾਈਮ ਨਾਲ ਆ ਜਾਣਾ।
ਫਾਈਲ ਪੇਸ਼ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਚਾਰਜ। ਅੱਜ ਅਸੀਂ ਜਿਹੜੇ ਸਰਦਾਰ ਸਾਹਿਬ, ਵੀਰ ਸਾਹਿਬ, ਇਹਨਾਂ ਦੀ ਐਜੂਕੇਸ਼ਨ ਕਰਦੇ, ਇਹਨਾਂ ਨੇ ਜਿਹੜਾ ਖੂਨਦਾਨ ਕੈਂਪ ਲਗਾ ਕੇ ਬੱਚਿਆਂ ਨੂੰ ਇੱਕ ਨਵੀਂ ਸੇਧ, ਇੱਕ ਨਵੀਂ ਰਾਹ ਦਿਖਾਈ ਆ। ਜਿਹੜੇ ਬੱਚੇ ਨੇ ਨਸ਼ੇ ਵੱਲ ਜਾਣ ਦੀ ਬਜਾਏ ਇਹੋ ਜਿਹੇ ਸੈਮੀਨਾਰ ਲਗਾ ਕੇ, ਨਵੇਂ ਕੈਂਪ ਲਗਾ ਕੇ ਖੇਡ ਦੇ ਮੈਦਾਨਾਂ ਵੱਲ ਕੋਸ਼ਿਸ਼ ਕਰਨ ਤੇ ਜਿਸ ਤਰ੍ਹਾਂ ਬੱਚਿਆਂ ਦਾ ਰੁਝਾਨ ਨਸ਼ੇ ਵਾਲੇ ਪਾਸੇ ਹੈ, ਉਹਨੂੰ ਘਟਾ ਕੇ ਕਿਸੇ ਦੀ ਜ਼ਿੰਦਗੀ ਬਚਾਉਣਾ, ਇੱਕ ਖੂਨ ਦਾ ਜਿਹੜਾ ਦਾਨ ਕਰਨਾ ਸਭ ਤੋਂ ਵੱਡਾ ਉੱਤਮ ਦਾਨ ਮੰਨਿਆ ਗਿਆ। ਕਿਸੇ ਦੀ ਜਾਨ ਬਚ ਜਾਵੇ, ਇਸ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੈ। ਸੋ ਅੱਜ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਤੇ ਸ਼ਲਾਘਾਯੋਗ ਹੈ। ਅਸੀਂ ਇਸ ਗੱਲ ਦੀ ਪ੍ਰਸ਼ੰਸਾ ਕਰਾਂਗੇ ਔਰ ਇਸ ਵੀਰ ਨੂੰ ਅਸੀਂ ਹੌਸਲਾ ਦੇਣ ਲਈ ਆਏ ਹਾਂ ਔਰ ਇਹਨਾਂ ਦਾ ਜਿਹੜਾ ਉੱਦਮ ਹੈ, ਇਹ ਹਮੇਸ਼ਾ ਹੀ ਕੋਈ ਨਾ ਕੋਈ ਜਿਹੜਾ ਬੱਚਿਆਂ ਨੂੰ ਪੜ੍ਹਾਈ ਸਾਈਕਲ ਦੇਣੇ ਜਾਂ ਬੱਚਿਆਂ ਨੂੰ ਪੜ੍ਹਾਈ ਲਿਖਾਈ ਵਾਸਤੇ, ਬੱਚਿਆਂ ਦੀ ਸ਼ਾਦੀ ਵਾਸਤੇ ਬੜੇ ਉਪਰਾਲੇ ਕਰਦੇ ਨੇ। ਤੇ ਪਰਮਾਤਮਾ ਇਸੇ ਤਰ੍ਹਾਂ ਦਾ ਇਹੋ ਜਿਹੀ ਸੇਵਾ ਲੈਂਦੇ ਰਹਿਣ, ਤਾਂ ਜੋ ਆਉਣ ਵਾਲੇ ਟਾਈਮ ਜੇ ਕਿਤੇ ਗੁਣਾਂ ਦੀ ਤੇ ਔਗਣਾਂ ਦੀ ਤੁਲਨਾ ਹੋਵੇ, ਤੇ ਇਹਨਾਂ ਦੇ ਗੁਣਾਂ ਦੀ ਲੱਕੜੀ ਦਾ ਛਾਪਾ ਜਿਹੜਾ ਉਹ ਥੱਲੇ ਵੱਲ ਨਹੀਂ ਹੁੰਦਾ। Thank you.
ਹਾਂਜੀ ਸਰ। ਫਿਰ ਮੈਂ ਡਾਕਟਰ ਕੁੰਵਰ ਵਿਸ਼ਾਲ, ਲਾਈਫ ਕੇਅਰ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਦੇ ਬੈਨਰ ਤੇ ਅੰਦਰ ਅਸੀਂ ਕੈਂਪ ਲਗਾ ਰਹੇ ਹਾਂ। ਜੋ ਇਹ ਕੈਂਪ ਹੈ, ਥੈਲੇਸੀਮੀਆ ਦੇ ਬੱਚਿਆਂ ਨੂੰ ਲੈ ਕੇ ਲਗਾਇਆ ਗਿਆ। ਅੰਮ੍ਰਿਤਸਰ ਦੇ ਵਿੱਚ 230 ਤੋਂ ਵੱਧ ਅਬਵ ਬੱਚੇ ਨੇ ਜਿਹੜੇ ਥੈਲੇਸੀਮੀਆ ਨਾਲ ਪੀੜਤ ਨੇ। ਉਹਨਾਂ ਨੂੰ ਹਰ ਮੰਥ, ਹਰ 20 ਡੇਜ਼ ਬਾਅਦ ਉਹਨਾਂ ਦਾ ਬਲੱਡ ਚੇਂਜ ਕੀਤਾ ਜਾਂਦਾ। ਔਰ ਇਹਦੇ ਰਿਗਾਰਡਿੰਗ ਅਸੀਂ ਇਹ ਹੈਗਾ ਕਿ ਹਰ ਸਾਲ ਕੈਂਪ ਲਗਾਉਂਦੇ ਹਾਂ। ਸਾਡਾ ਇਹ ਚੌਥਾ ਕੈਂਪ ਹੈ ਔਰ ਅਸੀਂ ਇਹ ਜਿੰਨਾ ਵੀ ਬਲੱਡ ਯੂਨਿਟ ਜਾਣਗੇ, ਇਹ ਸਾਰੇ ਥੈਲੇਸੀਮੀਆ ਦੇ ਬੱਚਿਆਂ ਨੂੰ ਜਾਣਗੇ, ਫ੍ਰੀ ਆਫ ਕਾਸਟ। ਡੀਸੀ ਸਾਹਿਬ ਨੇ ਇੱਕ ਨਾਰਮ ਪਾਸ ਕੀਤਾ ਹੈ, ਹਰ ਬਲੱਡ ਬੈਂਕ ਬੱਚਿਆਂ ਨੂੰ ਫ੍ਰੀ ਬਲੱਡ ਮੁਹੱਈਆ ਕਰਾਏਗਾ। ਔਰ ਸਾਡਾ ਇਹਨਾਂ ਦਾ ਇਹ ਸਹਿਯੋਗ ਸੀ। ਜਦੋਂ ਕਰੋਨਾ ਆਇਆ ਸੀ, ਕਰੋਨਾ ਦੇ ਰਿਗਾਰਡਿੰਗ ਸੀ, ਉਦੋਂ ਥੈਲੇਸੀਮੀਆ ਬੱਚਿਆਂ ਨੂੰ ਬਹੁਤ ਜ਼ਰੂਰਤ ਸੀ, ਕਿਉਂਕਿ ਉਹਨਾਂ ਨੂੰ ਵੀ ਜੀਵਨ ਦੇ ਵਿੱਚ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਕਰੋਨਾ ਦੇ ਵਿੱਚ ਬਲੱਡ ਘਟਣ ਦੇ ਬਾਅਦ ਅਸੀਂ ਇਹ ਸੋਚਿਆ ਕਿ ਅਸੀਂ ਇਹ ਕੈਂਪ ਹਰ ਸਾਲ ਲਗਾਇਆ ਕਰਾਂਗੇ ਔਰ ਇਹ ਕੈਂਪ ਹਰ ਸਾਲ ਥੈਲੇਸੀਮੀਆ ਬੱਚਿਆਂ ਨੂੰ ਪ੍ਰੇਰਿਤ ਹੋਏਗਾ।
ਹਾਂਜੀ ਕੇਵਲ ਜੀ, ਅੱਜ ਜਿਹੜਾ ਕੈਂਪ ਲਗਾਇਆ ਗਿਆ? ਅੱਜ ਲਾਈਫ ਕੇਅਰ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਚੌਥਾ ਖੂਨਦਾਨ ਕੈਂਪ ਕੁੰਵਰ ਹਸਪੀਟਲ ਵਿਖੇ ਖੰਡਵਾਲੇ ਲਗਾਇਆ ਗਿਆ ਹੈ ਤੇ ਮੈਂ ਸਾਰੇ ਹੀ ਵੀਰ ਭਰਾਵਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਬੜਾ ਉਤਸ਼ਾਹ ਦਿਖਾਇਆ ਹੈ ਕਿ ਬਲੱਡ ਡੋਨੇਟ ਕਰਨ ਦੇ ਵਿੱਚ। ਮੇਰੇ 9 ਵਜੇ ਹੀ ਸਾਡੇ ਕੋਲ ਡੋਨਰ ਆ ਗਏ ਸੀ। ਬਹੁਤ ਬਹੁਤ ਧੰਨਵਾਦ ਉਹਨਾਂ ਡੋਨਰਾਂ ਦਾ। ਮੈਨੂੰ ਆਪਣੀ ਟੀਮ ਮੈਂਬਰ ਦਾ ਵੀ ਪੂਰਾ ਸਹਿਯੋਗ ਮਿਲਿਆ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਕੈਂਪ ਨੂੰ ਸਫਲ ਬਣਾਇਆ। ਮੈਂ ਸਾਰੇ ਟੀਮ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਮੈਂ ਸਾਰੇ ਚੈਨਲ ਵਾਲੇ ਭਰਾ, ਮੀਡੀਆ ਵਾਲੇ ਭਰਾਵਾਂ ਦਾ ਵੀ ਸਪੈਸ਼ਲ thanks ਕਰਨਾ ਚਾਹਾਂਗਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡਾ ਬਲੱਡ ਕੈਂਪ ਜਿਹੜਾ ਇਹ ਕਵਰ ਕਰਨ ਵਾਸਤੇ ਆਏ ਨੇ। ਦੁਬਾਰਾ ਇੱਕ ਵਾਰ ਫਿਰ ਤੋਂ ਸਾਰੇ ਹੀ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।